ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਤੇ ਸਪੈਸ਼ਲ ਪਾਰਟੀ ਵੀਅਰ ਜਿਹੇ ਸੂਟ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਗੇ ਕੁੜੀਆਂ ਦਾ ਤਿਉਹਾਰ ਸ਼ੁਰੂ ਹੋ ਰਿਹਾ, ਤੀਆਂ ਦਾ ਤਿਉਹਾਰ ਤੇ ਅੱਗੇ ਰੱਖੜੀ ਦਾ ਤਿਉਹਾਰ। ਨਿਊ ਮੈਰਿਡ ਕੁੜੀਆਂ ਲਈ ਤਾਂ ਬਹੁਤ ਹੀ ਇਹ ਬਹੁਤ ਸੋਹਣਾ ਤੇ ਵਧੀਆ ਤਿਉਹਾਰ ਹੁੰਦਾ, ਕਿਉਂਕਿ ਉਹ ਉਹਨਾਂ ਦੇ ਪਹਿਲੇ ਪਹਿਲਾਂ ਸੰਧਾਰਾ ਜਾਂਦਾ, ਤਾਂ ਤੀਆਂ ਦਾ ਸੰਧਾਰਾ ਲੈ ਕੇ ਜਾਂਦੇ ਆ, ਤਾਂ ਉਹ ਨਵੇਂ ਨਵੇਂ ਸੂਟ ਵੀਅਰ ਕਰਦੀਆਂ ਨੇ, ਤੀਆਂ 'ਤੇ ਨਵੇਂ ਨਵੇਂ ਸੂਟ ਪਾ ਕੇ ਜਾਂਦੀਆਂ ਨੇ। ਤਾਂ ਇਹ ਬਹੁਤ ਸੋਹਣੇ ਸੂਟ ਨੇ, ਤੁਸੀਂ ਇਹਨਾਂ ਨੂੰ ਆਪਣੀ ਚੋਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਭੈਣ ਖਾਸ ਕਰਕੇ ਕੁੜੀਆਂ ਦੇ ਤਿਉਹਾਰ ਜਿੱਦਾਂ ਅੱਗੇ ਆ ਰਹੇ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਸੂਟਾਂ ਦੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੁਹਾਨੂੰ ਅਨਸਟਿਚ ਚਾਹੀਦੇ ਨੇ, ਅਨਸਟਿਚ ਮਿਲ ਜਾਣਗੇ, ਸਟਿਚ ਕਰਕੇ ਚਾਹੀਦੇ ਨੇ ਤਾਂ ਉਹ ਵੀ ਮਿਲ ਜਾਣਗੇ। ਵੀਡੀਓ ਦੇ ਸਟਾਰਟਿੰਗ ਵਿੱਚ ਤੇ ਵੀਡੀਓ ਦੇ ਨੀਚੇ ਸਾਡਾ ਨੰਬਰ ਮੈਂਸ਼ਨ ਹੁੰਦਾ, ਤੁਸੀਂ ਉਹ 'ਤੇ ਕਾਲ ਜਾਂ ਮੈਸੇਜ ਕਰਕੇ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ। Thank you.